ਕਿਹੋ ਜਿਹੇ ਹਾਲਾਤ ਸਨ, ਅਸੀਂ ਹੋਲਾ ਮਹੱਲਾ ਮਨਾਇਆ, ਚੜ੍ਹਦੀ ਕਲਾ ਦਾ ਪ੍ਰਤੀਕ। ਦਰਸ਼ਨ ਕਰਿਓ, ਔਰੰਗਜ਼ੇਬ ਕੀ ਕਹਿ ਰਿਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿ ਰਹੇ। ਔਰੰਗਜ਼ੇਬ ਨੇ ਉਦੋਂ ਫਰਮਾਨ ਕੀਤਾ, ਥਾਂ ਥਾਂ ਤੇ ਏਦਾਂ ਪ੍ਰਚਾਰ ਹੋਵੇ, ਬਖਸ਼ਾਂ ਜਿਹਨੂੰ ਦਰਬਾਰੀ ਦਰਬਾਰ ਅੰਦਰ, ਆ ਪੱਗ ਬੰਨ੍ਹਣ ਦਾ ਕੋਈ ਹੱਕਦਾਰ ਹੋਵੇ, ਨਾ ਕੋਈ ਚੜੇ ਘੋੜੇ, ਨਾ ਖੜਕਾਏ ਧੌਂਸੇ, ਕਿਸੇ ਹੱਥ ਨਾ ਕੋਈ ਹਥਿਆਰ ਹੋਵੇ, ਉਹਨੂੰ ਸਦਾ ਦੀ ਨੀਂਦ ਸੁਹਾ ਦੇਵੋ ਜਿਹੜਾ ਮੰਨਣ ਤੋਂ ਕਰਦਾ ਇਨਕਾਰ ਹੋਵੇ। ਤੇ ਦਸਮ ਪਿਤਾ ਨੇ ਚੈਲੰਜ ਕਬੂਲ ਕੀਤਾ। ਉਹ ਤੇ ਘੋੜੇ ਤੇ ਫੌਜਾਂ ਰਖਾਉਣ ਲੱਗੇ, ਮੁਖ ਤੇ ਹਰ ਤੇ ਚਿੱਤ ਮੈਂ ਯੁੱਧ ਵਾਲੇ, ਰਣਜੀਤ ਨਗਾਰੇ ਤੇ ਚੋਟਾਂ ਲਵਾਉਣ ਲੱਗੇ। ਖਾਲਸਾ ਜੀ ਦਸਮ ਪਿਤਾ ਦੇ ਹੁਕਮ ਨੂੰ ਮੰਨ ਕੇ ਤੇ ਆ ਸਿੰਘ ਦੂਹਰੇ ਦਸਤਾਰੇ ਸਜਾਉਣ ਲੱਗੇ। ਆ ਲੋਕੀ ਰੰਗ ਦੀਆਂ ਹੋਲੀਆਂ ਖੇਡਦੇ ਨੇ ਤੇ ਸਿੰਘ ਖੂਨ ਦੇ ਹੋਲੇ ਮਨਾਉਣ ਲੱਗੇ। ਖਾਲਸਾ ਜੀ ਕੇਸ ਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਕੇਸ ਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਤੇ ਦਾਤ ਅੰਮ੍ਰਿਤ ਦੀ ਮੰਗ ਫਿਰ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ। ਆਏ ਆਪਣੇ ਪੁੱਤਰਾਂ ਤੋਂ ਪਿਆਰੇ ਖਾਲਸੇ ਤੋਂ ਖਾਨਦਾਨ ਲੁਟਾਇਆ ਸੀ ਪਾਤਸ਼ਾਹ ਨੇ। ਜੋ ਕੁਝ ਕੋਈ ਵੀ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਜੋ ਕੁਝ ਕੋਈ ਵੀ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਕੀ ਕਰ ਵਿਖਾਇਆ ਸੀ? ਜ਼ਫਰਨਾਮੇ 'ਚ ਔਰੰਗਜ਼ੇਬ ਤਾਈਂ ਖਰੀਆਂ ਖਰੀਆਂ ਸੁਣਾਈਆਂ ਸੀ ਪਾਤਸ਼ਾਹ ਨੇ। ਜ਼ਫਰਨਾਮੇ 'ਚ ਔਰੰਗਜ਼ੇਬ ਤਾਈਂ ਆ ਖਰੀਆਂ ਖਰੀਆਂ ਸੁਣਾਈਆਂ ਸੀ ਪਾਤਸ਼ਾਹ ਨੇ। ਉਹਦੇ ਜਿਉਂਦਿਆਂ ਜੀ ਹੀ ਉਸ ਦੀਆਂ ਖੂਬ ਧੱਜੀਆਂ ਉਡਾਈਆਂ ਸੀ ਪਾਤਸ਼ਾਹ ਨੇ। ਨਾਰਾ ਹੱਕ ਇਨਸਾਫ ਦਾ ਲਾ ਕੇ ਤੇ ਕੰਧਾਂ ਕੂੜ ਦੀਆਂ ਢਾਹੀਆਂ ਸੀ ਪਾਤਸ਼ਾਹ ਨੇ। ਆ ਸਹਿਮੀ ਸਿਸਕਦੀ ਸਦੀਆਂ ਦੀ ਜ਼ਿੰਦਗੀ ਨੂੰ ਜੀਵਨ ਜਾਚਾਂ ਸਿਖਾਈਆਂ ਸੀ ਬਾਦਸ਼ਾਹ ਨੇ ਸਹਿਮੀ ਸਿਸਕਦੀ ਸਦੀਆਂ ਦੀ ਜ਼ਿੰਦਗੀ ਨੂੰ ਜੀਵਨ ਜਾਚਾਂ ਸਿਖਾਈਆਂ ਸੀ। ਪਾਤਸ਼ਾਹ ਨੇ ਹੋਰ ਕੀ ਕੀਤਾ, ਆਪਣੇ ਦਰਸ਼ਨ ਕਰਿਓ। ਮੁਰਦੇ ਦਿਲਾਂ ਨੂੰ ਅੰਮ੍ਰਿਤ ਦੀ ਪਾਣ ਦੇ ਕੇ ਆ ਮਸਤ ਹਾਥੀਆਂ ਨਾਲ ਲੜਵਾਉਣ ਆਏ। ਗੁਰੂ ਹੁੰਦਿਆਂ ਬਣ ਕੇ ਆਪ ਚੇਲੇ ਨਵਿਆਂ ਰਾਹਾਂ ਤੇ ਪੰਥ ਨੂੰ ਪਾਉਣ ਆਏ। ਜੰਮ ਚੁੱਕਾ ਸੀ ਨਾੜਾਂ ਵਿੱਚ ਖੂਨ ਜਿਹੜਾ, ਠੰਡੇ ਖੂਨ ਦੇ ਤਾਈਂ ਗਰਮਾਉਣ ਆਏ। ਅੱਖਾਂ ਸਾਹਮਣੇ ਅੱਖਾਂ ਦੇ ਤਾਰਿਆਂ ਨੂੰ ਲਾੜੀ ਮੌਤ ਦੇ ਨਾਲ ਵਿਆਹੁਣ ਆਏ। ਅੱਖਾਂ ਸਾਹਮਣੇ ਅੱਖਾਂ ਦੇ ਤਾਰਿਆਂ ਨੂੰ ਲਾੜੀ ਮੌਤ ਦੇ ਨਾਲ ਪਰਨਾਉਣ ਆਏ। ਤੁਸੀਂ ਬੜੀ ਚੜ੍ਹਦੀ ਕਲਾ ਨਾਲ ਕਵਿਤਾਵਾਂ ਸੁਣ ਰਹੇ ਹੋ, ਜੋਸ਼ ਤੁਹਾਡੇ ਅੰਦਰ ਠਾਠਾਂ ਮਾਰਦਾ। ਇੱਕ ਦਰਸ਼ਨ ਕਰਿਓ ਪਾਤਸ਼ਾਹ ਦੇ ਤੇ ਉਹਨਾਂ ਦੇ ਅੰਗ ਸੰਗ ਜਿਹੜੇ ਸਨ ਕਿ ਤੇਰੀ ਤੇਗ ਦੀ ਧਾਰ ਨੇ ਪਾਤਸ਼ਾਹ 22 ਧਾਰਾਂ ਦੇ ਛੱਕੇ ਛੁਡਾ ਦਿੱਤੇ। ਤੇਰੀ ਤੇਗ ਦੀ ਧਾਰ ਨੇ ਪਾਤਸ਼ਾਹ ਆ 22 ਧਾਰਾਂ ਦੇ ਛੱਕੇ ਛੁਡਾ ਦਿੱਤੇ। ਤੇਰੇ ਤੀਰ ਜੋ ਚੱਲੇ ਕਮਾਨ ਵਿੱਚੋਂ, ਦੁਸ਼ਮਣ ਵਾਂਗ ਕਮਾਨ ਲਿਫਾ ਦਿੱਤੇ। ਤੇਰੇ ਬਾਜ ਨੇ ਉੱਡ ਕੇ ਜ਼ਾਲਮਾਂ ਨੂੰ ਬਾਜ ਆਉਣ ਲਈ ਸਬਕ ਸਿਖਾ ਦਿੱਤੇ। ਤੇ ਤੇਰੇ ਨੀਲੇ ਫੁਰਤੀਲੇ ਦੀਆਂ ਫੁਰਤੀਆਂ ਨੇ ਰੰਗ ਵੈਰੀਆਂ ਦੇ ਨੀਲੇ ਪਾ ਦਿੱਤੇ।
ਬੋਲੇ ਸੋ ਨਿਹਾਲ।
ਤੇਰੇ ਨੀਲੇ ਫੁਰਤੀਲੇ ਦੀਆਂ ਫੁਰਤੀਆਂ ਨੇ ਰੰਗ ਵੈਰੀਆਂ ਦੇ ਨੀਲੇ ਪਾ ਦਿੱਤੇ। ਇੱਕ ਗੱਲ ਹੋਰ, ਸਾਹਮਣੇ ਤੱਕ ਕੇ ਦੁੱਖ ਮੁਸੀਬਤਾਂ ਨੂੰ ਆ ਦਿਲ ਕਦੇ ਨਾ ਛੱਡਿਆ ਖਾਲਸੇ ਨੇ। ਇਹਦੇ ਵੱਲ ਜਿਸ ਵੇਖਿਆ ਅੱਖ ਕੈਰੀ, ਫਸਤਾ ਉਸੇ ਦਾ ਵੱਢਿਆ ਖਾਲਸੇ ਨੇ। ਇਹਦੇ ਰਾਹ 'ਚ ਕੰਡੇ ਸੀ ਜਿਸ ਬੀਜੇ, ਕੰਡਾ ਉਸੇ ਦਾ ਕੱਢਿਆ ਖਾਲਸੇ ਨੇ। ਆ ਲਾਲ ਕਿਲੇ ਤੋਂ ਕਿਲੇ ਜਮਰੌਦ ਤੀਕਰ ਝੰਡਾ ਕੇਸਰੀ ਗੱਡਿਆ ਖਾਲਸੇ ਨੇ। ਇੱਕ ਸਿਧਾਂਤਕ ਗੱਲ ਕਹਿ ਕੇ ਮੈਂ ਆਪਣੀ ਥਾਂ ਲੈ ਰਿਹਾ ਤੇ ਨੂਰ ਜੀ ਨੂੰ ਖੜਾ ਕਰ ਰਿਹਾ ਕਿ ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੋ ਜੇਕਰ, ਥਾਂ ਥਾਂ ਤੇ ਅਟਕਣਾ ਛੱਡ ਦੇਵੋ। ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੋ ਜੇਕਰ, ਥਾਂ ਥਾਂ ਤੇ ਅਟਕਣਾ ਛੱਡ ਦੇਵੋ। ਡਾਹ ਕੇ ਮੰਜੀਆਂ ਅੱਜ ਵੀ ਕਈ ਬੈਠੇ, ਜਾ ਕੇ ਨੇੜੇ ਵੀ ਫਟਕਣਾ ਛੱਡ ਦੇਵੋ। ਕਦੇ ਐਸ ਟਾਹਣੀ, ਕਦੇ ਉਸ ਟਾਹਣੀ, ਪੁੱਠੇ ਹੋ ਕੇ ਲਟਕਣਾ ਛੱਡ ਦਿਓ। ਲਓ ਓਟ ਬਸ ਗੁਰੂ ਗ੍ਰੰਥ ਜੀ ਦੀ, ਦਰ ਦਰ ਤੇ ਭਟਕਣਾ ਛੱਡ ਦੇਵੋ। ਲਓ ਆਸਰਾ ਗੁਰੂ ਗ੍ਰੰਥ ਜੀ ਦਾ, ਗੁਰੂ ਗ੍ਰੰਥ ਜੀ ਦਾ, ਗੁਰੂ ਗ੍ਰੰਥ ਜੀ ਦਾ, ਦਰ ਦਰ ਤੇ ਭਟਕਣਾ ਛੱਡ ਦੇਵੋ, ਦਰ ਦਰ ਤੇ ਭਟਕਣਾ ਛੱਡ ਦੇਵੋ। ਇੰਨੇ ਪ੍ਰਵਾਨ ਕਰਨੇ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।